ਸਵਾਗਤ ਹੈ ਜੀ ਤੁਹਾਡਾ ਸਾਡੇ ਲਾਈਵ ਪ੍ਰੋਗਰਾਮ ਸਵਾਲ ਤੁਹਾਡੇ ਤੇ ਜਵਾਬ ਗੁਰਬਾਣੀ ਤੇ ਮਰਿਆਦਾ ਦੇ ਅਨੁਸਾਰ। ਕੁਝ ਦਿਨਾਂ ਤੋਂ ਆਪਾਂ ਲਗਾਤਾਰ ਜਿਹੜੇ ਆਪਾਂ ਸਵਾਲ ਤੇ ਜਵਾਬਾਂ ਦੇ ਉੱਪਰ ਜਿਹੜੀ ਵਿਚਾਰ ਹੈ ਵਿਚਾਰ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਸਭ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਵੀ ਜਿਹੜਾ ਤੁਸੀਂ ਇੰਨਾ ਸਾਥ ਦੇ ਰਹੇ ਹੋ। ਰੋਜ਼ਾਨਾ ਜਿਹੜੇ ਨਵੇਂ ਤੋਂ ਨਵੇਂ ਜਿਹੜੇ ਸਵਾਲ ਨੇ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਰਹੇ ਹੋ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਸਵਾਲਾਂ ਦੇ ਜਿਹੜੇ ਜਵਾਬ ਨੇ ਉਹ ਤੁਹਾਨੂੰ ਗੁਰਬਾਣੀ ਤੇ ਮਰਿਆਦਾ ਦੇ ਅਨੁਸਾਰ ਦਿੱਤੇ ਜਾਣ, ਕਿਉਂਕਿ ਕਈ ਵਾਰੀ ਪਿਆਰ ਵਾਲੇ ਇਹੋ ਜਿਹੇ ਹੁੰਦੇ ਨੇ ਵੀ ਤੁਹਾਡੇ ਸਵਾਲ ਇਕੱਲੇ ਤੁਹਾਡੇ ਨਹੀਂ ਹੁੰਦੇ, ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਮਨਾਂ ਦੇ ਸਵਾਲ ਹੁੰਦੇ ਨੇ। ਬਸ ਤੁਸੀਂ ਪੁੱਛਣ ਦਾ ਜਰੀਆ ਕਰ ਲੈਂਦੇ ਹੋ ਤੇ ਉਹੋ ਜਿਹੀ ਪੁੱਛਣ ਦਾ ਜਿਗਰ ਜਿਹੜਾ ਜਿਗਰ ਹੈ ਜਿਗਰ ਨਹੀਂ ਕਰਦੇ। ਤੁਹਾਡੇ ਸਵਾਲਾਂ ਦੇ ਕਰਕੇ ਅਨੇਕਾਂ ਦੇ ਜਿਹੜੇ ਮਨਾਂ ਦੇ ਜਿਹੜੇ ਸ਼ੰਕੇ ਨੇ, ਮਨਾਂ ਦੇ ਸ਼ੰਕੇ ਦੂਰ ਹੁੰਦੇ ਨੇ। ਆਓ ਆਪਾਂ ਜਿਹੜੀ ਵੀਡੀਓ ਨੂੰ ਜ਼ਿਆਦਾ ਲੰਮਾ ਨਾ ਖਿੱਚਦਿਆਂ ਹੋਇਆਂ ਆਪਣੇ ਵਿਚਾਰ ਤੇ ਆਈਏ। ਮੈਂ ਬੇਨਤੀ ਕਰਾਂ ਵੀ ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਤੀਸਰੀ ਗੱਲ ਕਮੈਂਟ ਬਾਕਸ ਦੇ ਵਿੱਚ ਆਪਣੇ ਮਨ ਦੇ ਜਿਹੜੇ ਸਵਾਲ ਨੇ ਸਵਾਲ ਜ਼ਰੂਰ ਪੁੱਛੋ ਤਾਂ ਜੋ ਅਸੀਂ ਉਹਨਾਂ ਦੇ ਜਿਹੜੇ ਜਵਾਬ ਹੈ ਜਵਾਬ ਦੇ ਸਕੀਏ ਤੇ ਇਸ ਪ੍ਰੋਗਰਾਮ ਨੂੰ ਆਪਾਂ ਜਿਹੜਾ ਨਿਰੰਤਰ ਹੈ ਨਿਰੰਤਰ ਅਗਾਂਹ ਨੂੰ ਚਲਾ ਸਕੀਏ ਜੀ। ਸੋ ਸਭ ਤੋਂ ਪਹਿਲਾਂ ਜਿਹੜਾ ਵੀਰ ਦਾ ਸਵਾਲ ਹੈ ਵੀ ਉਹ ਸਵਾਲ ਵੀਰ ਦਾ ਇਹ ਹੈ ਵੀ ਵੀਰ ਜੀ, ਭਾਈ ਸਾਹਿਬ ਜੀ, ਅਸੀਂ ਅਬੋਹਰ ਆਏ ਆ ਜਦੋਂ ਦੇ ਤੇ ਕੰਮ ਤੇ ਹੁੰਨੇ ਆ, ਉਸ ਵਕਤ ਸਾਨੂੰ ਯੂਨੀਫਾਰਮ ਪਾਉਣੀ ਪੈਂਦੀ ਹੈ, ਪੈਰਾਂ ਦੇ ਵਿੱਚ ਜੋੜੇ ਪਾਏ ਹੁੰਦੇ ਨੇ ਤੇ ਮੈਂ ਕੰਮ ਤੇ ਹੁੰਦਿਆਂ ਹੋਇਆਂ ਚੌਪਈ ਸਾਹਿਬ ਦਾ ਪਾਠ ਕਰ ਸਕਦਾ ਹਾਂ ਕਿ ਨਹੀਂ ਕਰ ਸਕਦਾ? ਸੋ ਮੈਂ ਬੇਨਤੀ ਕਰਾਂ ਵੀਰ ਜੀ ਵੀ ਜੇਕਰ ਅਸੀਂ ਕਾਰਜ ਕਾਰ ਵਿਹਾਰ ਕਰਦੇ ਪਏ ਹਾਂ, ਕੰਮ ਕਾਰ ਕਰਦੇ ਪਏ ਹਾਂ ਤੇ ਕੰਮ ਕਾਰ ਕਰਦਿਆਂ ਹੋਇਆਂ ਜੇਕਰ ਅਸੀਂ ਬਾਣੀ ਪੜ੍ਹ ਰਹੇ ਹਾਂ ਤੇ ਕੋਈ ਮਾੜੀ ਗੱਲ ਨਹੀਂ। ਹਾਂ, ਜੇਕਰ ਅਸੀਂ ਆਪਣੇ ਘਰ ਦੇ ਵਿੱਚ ਬੈਠੇ ਹੋਏ ਹਾਂ ਜਾਂ ਸਾਡੇ ਕੋਲ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਅਸੀਂ ਆਰਾਮ ਨਾਲ ਬਹਿ ਕੇ ਬਾਣੀ ਨੂੰ ਪੜ੍ਹ ਸਕਦੇ ਹਾਂ ਤੇ ਉਸ ਵਕਤ ਆਪਾਂ ਕੋਸ਼ਿਸ਼ ਇਹ ਕਰੀਏ ਵੀ ਆਪਣੇ ਪੈਰਾਂ ਦੇ ਜਿਹੜੇ ਜੋੜੇ ਨੇ ਜੋੜਿਆਂ ਨੂੰ ਉਤਾਰ ਕੇ ਰੱਖ ਲਈਏ। ਤੇ ਜੇ ਤੁਸੀਂ ਕੰਮਕਾਰ ਕਰਦੇ ਪਏ ਹੋ ਤੇ ਕੰਮਕਾਰ ਕਰਦਿਆਂ ਹੋਇਆਂ ਤੁਹਾਡੀ ਮਜਬੂਰੀ ਹੈ ਪੈਰਾਂ ਦੇ ਵਿੱਚ ਜੋੜੇ ਪਾਉਣਾ, ਤੇ ਤੁਸੀਂ ਜੋੜੇ ਪਾ ਕੇ ਵੀ ਤੁਹਾਡਾ ਜਿਹੜਾ ਸਿਰ ਹੈ ਸਿਰ ਢੱਕਿਆ ਹੋਵੇ ਤੇ ਤੁਸੀਂ ਜਿਹੜਾ ਪਾਠ ਹੈ ਪਾਠ ਕਰ ਸਕਦੇ ਹੋ। ਉਸ ਜਗ੍ਹਾ ਤੇ ਭਾਵੇਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰੋ, ਭਾਵੇਂ ਤੁਸੀਂ ਜਪਜੀ ਸਾਹਿਬ ਦਾ ਪਾਠ ਕਰੋ, ਭਾਵੇਂ ਵੀਰ ਜੀ ਤੁਸੀਂ ਚੌਪਈ ਸਾਹਿਬ ਦਾ ਪਾਠ ਕਰੋ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਜਿਹੜਾ ਹੈ ਸ਼ੰਕਾ ਨਹੀਂ ਹੈ। ਤੇ ਇਹ ਤੋਂ ਅਗਲਾ ਜਿਹੜਾ ਸਵਾਲ ਹੈ ਉਹ ਸਵਾਲ ਕਿਸੇ ਭੈਣ ਨੇ ਪੁੱਛਿਆ। ਉਹ ਆਖਦੇ ਵੀ ਵੀਰ ਜੀ ਉਹ ਮੇਰੇ ਕੋਲ ਪੋਥੀ ਸਾਹਿਬ ਨੇ, ਮੈਂ ਸੰਭਾਲ ਨਹੀਂ ਕਰ ਸਕਦੀ ਤੇ ਮੈਂ ਕਿੱਥੇ ਭੇਟ ਕਰ ਸਕਦੀ ਹਾਂ, ਪਲੀਜ਼ ਦੱਸੋ। ਭੈਣ ਜੀ ਮੈਂ ਬੇਨਤੀ ਕਰਾਂ ਵੀ ਜੇ ਤੁਹਾਡੇ ਘਰ ਦੇ ਵਿੱਚ ਪੋਥੀਆਂ ਪਈਆਂ ਹੋਈਆਂ ਨੇ ਨਾ, ਜੇ ਤਾਂ ਤੁਸੀਂ ਉਹਦੀ ਸੰਭਾਲ ਕਰਦੇ ਪਏ ਹੋ ਤਾਂ ਬਹੁਤ ਚੰਗੀ ਗੱਲ ਹੈ। ਜੇਕਰ ਤੁਸੀਂ ਸੰਭਾਲ ਨਹੀਂ ਕਰ ਸਕਦੇ ਤਾਂ ਤੁਹਾਡੇ ਨੇੜੇ ਕੋਈ ਗੁਰੂ ਘਰ ਹੋਵੇਗਾ, ਉਸ ਗੁਰੂ ਘਰ ਦੇ ਵਿੱਚ ਜਾ ਕੇ ਤੁਸੀਂ ਜਿਹੜੀਆਂ ਪੋਥੀਆਂ ਨੇ ਉਹਨੂੰ ਅਦਬ ਸਤਿਕਾਰ ਦੇ ਨਾਲ ਰੁਮਾਲੇ ਦੇ ਵਿੱਚ ਵਲੇਟ ਕੇ ਲੈ ਜਾਵੋ ਤੇ ਉਸ ਜਗ੍ਹਾ ਤੇ ਜਾ ਕੇ ਤੁਸੀਂ ਜਿਹੜਾ ਜਾ ਕੇ ਹੈ ਉਹ ਜਮ੍ਹਾਂ ਕਰਾ ਆਵੋ, ਤਾਂ ਜੋ ਉਹਨਾਂ ਦੀ ਜਿਹੜੀ ਸੰਭਾਲ ਹੈ ਉਹ ਮਰਿਆਦਾ ਦੇ ਅਨੁਸਾਰ ਹੋ ਸਕੇ। ਤੇ ਇਹ ਜਿਹੜੀ ਤੁਸੀਂ ਕੋਸ਼ਿਸ਼ ਆਪਣੇ ਗੁਰੂ ਘਰ ਦੇ ਵਿੱਚ ਜਾ ਕੇ, ਕਿਤੇ ਵੀ ਜਾ ਕੇ ਜਿਹੜੀਆਂ ਪੋਥੀਆਂ ਨੇ, ਪੋਥੀਆਂ ਨੂੰ ਜਮ੍ਹਾਂ ਜ਼ਰੂਰ ਕਰਾਵੋ। ਕਰਾਉਣੀਆਂ ਕੇਵਲ ਤੇ ਕੇਵਲ ਗੁਰੂ ਘਰ ਦੇ ਵਿੱਚ ਨੇ ਆ, ਹੋਰ ਕਿਸੇ ਜਗ੍ਹਾ ਦੇ ਉੱਤੇ ਕਿਸੇ ਨੂੰ ਨਹੀਂ ਦੇਣੀਆਂ। ਕੋਈ ਮੰਗੇ ਵੀ ਤਾਂ ਉਸ ਜਗ੍ਹਾ ਤੇ ਨਾ ਦਵੋ, ਤੁਸੀਂ ਗੁਰੂ ਘਰ ਦੇ ਵਿੱਚ ਜਮ੍ਹਾਂ ਕਰਾਵੋ, ਕਿਉਂਕਿ ਉੱਥੇ ਮਰਿਆਦਾ ਦੇ ਅਨੁਸਾਰ ਅਦਬ ਦੇ ਨਾਲ ਉਹਨਾਂ ਦਾ ਸਤਿਕਾਰ ਜਿਹੜੀ ਕੀਤਾ ਜਾਵੇਗਾ, ਉਹ ਸੇਵਾ ਕੀਤੀ ਜਾਵੇਗੀ, ਸੰਭਾਲ ਕੀਤੀ ਜਾਵੇਗੀ। ਇਸੇ ਕਰਕੇ ਭੈਣ ਜੀ, ਤੁਸੀਂ ਆਪਣੀਆਂ ਜਿਹੜੀਆਂ ਪੋਥੀਆਂ ਨੇ, ਉਹਨਾਂ ਪੋਥੀਆਂ ਨੂੰ ਤੁਸੀਂ ਜਿਹੜਾ ਵੀ ਪੋਥੀਆਂ ਨੂੰ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਵੀ ਜਿਹੜਾ ਜਮ੍ਹਾਂ ਹੈ ਜਮ੍ਹਾਂ ਕਰਾ ਸਕਦੇ ਹੋ। ਤੀਸਰਾ ਜਿਹੜਾ ਵੀਰ ਦਾ ਸਵਾਲ ਹੈ, ਉਹ ਵੀਰ ਨੇ ਸਵਾਲ ਇਹ ਕੀਤਾ ਵੀ ਕਹਿਣ ਲੱਗੇ, ਵੀਰ ਜੀ ਇਸ਼ਨਾਨ ਕਰਨ ਸਮੇਂ ਸ੍ਰੀ ਸਾਹਿਬ ਉਤਾਰ ਸਕਦੇ ਹਾਂ ਤੇ ਉਤਾਰ ਕੇ ਆਪਾਂ ਇਸ਼ਨਾਨ ਕਰ ਸਕਦੇ ਹਾਂ, ਇਹ ਮਰਿਆਦਾ ਦੇ ਅਨੁਕੂਲ ਹੈ ਕਿ ਨਹੀਂ ਹੈ? ਮੈਂ ਬੇਨਤੀ ਵਕਤ ਆਪਾਂ ਅੰਮ੍ਰਿਤ ਛਕਣ ਲਈ ਜਾਂਦੇ ਹਾਂ ਨਾ, ਤੇ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਨੇ, ਤੇ ਅੰਮ੍ਰਿਤ ਛਕਾਣ ਵੇਲੇ ਪੰਜ ਪਿਆਰੇ ਸਾਨੂੰ ਕੁਝ ਹਦਾਇਤਾਂ ਸਮਝਾਉਂਦੇ ਨੇ ਤੇ ਇਸ ਮਰਿਆਦਾ ਸਮਝਾਉਂਦੇ ਨੇ, ਤੇ ਮਰਿਆਦਾ ਸਮਝਾਉਂਦਿਆਂ ਹੋਇਆਂ ਇਹ ਗੱਲ ਆਖਦੇ ਵੀ ਜਿਹੜੇ ਇਹ ਪੰਜ ਕਕਾਰ ਨੇ ਨਾ, ਇਹਨਾਂ ਪੰਜਾਂ ਕਕਾਰਾਂ ਨੂੰ ਤੁਸੀਂ ਆਪਣੇ ਅੰਗਾਂ ਤੋਂ ਵੱਖਰਾ ਨਹੀਂ ਕਰਨਾ, ਆਪਣੇ ਸਰੀਰ ਤੋਂ ਤੁਸੀਂ ਵੱਖਰਾ ਨਹੀਂ ਕਰਨਾ। ਤੇ ਜੇ ਤੁਸੀਂ ਸ੍ਰੀ ਸਾਹਿਬ ਪਾਈ ਹੋਈ ਹੈ ਵੀ ਜੇ ਉਹ ਪੰਜ ਕਕਾਰਾਂ ਦੇ ਵਿੱਚੋਂ ਸ੍ਰੀ ਸਾਹਿਬ ਵੀ ਇੱਕ ਕਕਾਰ ਆ ਰਿਹਾ, ਤੇ ਉੱਥੇ ਆਪਾਂ ਕੋਸ਼ਿਸ਼ ਕਰੀਏ ਵੀ ਇਸ਼ਨਾਨ ਕਰਨ ਵੇਲੇ ਆਪਣੇ ਜਿਹੜੇ ਸ੍ਰੀ ਸਾਹਿਬ ਹੈ ਜਾਂ ਤੇ ਆਪਾਂ ਸਿਰ ਤੇ ਬੰਨ੍ਹ ਲਈਏ ਤੇ ਜਾਂ ਇੱਕ ਪਰਸਨਲ ਜਿਹੜੀ ਸ੍ਰੀ ਸਾਹਿਬ ਹੈ ਸ੍ਰੀ ਸਾਹਿਬ ਰੱਖੀਏ, ਤੇ ਉਸ ਸ੍ਰੀ ਸਾਹਿਬ ਨੂੰ ਆਪਾਂ ਪਾ ਕੇ ਇਸ਼ਨਾਨ ਕਰ ਸਕਦੇ ਹਾਂ। ਤੇ ਇਸ਼ਨਾਨ ਕਰਨ ਤੋਂ ਬਾਅਦ ਵੀ ਆਪਾਂ ਜਿਹੜੀ ਦੂਸਰੀ ਸ੍ਰੀ ਸਾਹਿਬ ਹੈ ਉਹ ਸ੍ਰੀ ਸਾਹਿਬ ਪਾ ਸਕਦੇ ਹਾਂ। ਤੇ ਹਾਂ, ਜੇਕਰ ਆਪਾਂ ਜਿਸ ਵਕਤ ਸਿਰ ਨੂੰ ਇਸ਼ਨਾਨ ਪਿਆ ਕਰਦੇ ਹਾਂ ਜਾਂ ਆਪਣੇ ਕੇਸ ਹਰੇ ਪਿਆ ਕਰਦੇ ਹਾਂ, ਤੇ ਉਸ ਵਕਤ ਜਿਹੜੀ ਤੁਸੀਂ ਆਪਣੇ ਗਲ ਦੇ ਵਿੱਚ ਜਿਹੜੀ ਹੈ ਸ੍ਰੀ ਸਾਹਿਬ ਹੈ ਸ੍ਰੀ ਸਾਹਿਬ ਪਾ ਸਕਦੇ ਹੋ। ਤੇ ਕੋਸ਼ਿਸ਼ ਇਹੀ ਕਰਨੀ ਹੈ ਵੀ ਆਪਣੇ ਅੰਗਾਂ ਤੋਂ ਇਹਨਾਂ ਨੂੰ ਦੂਰ ਨਾ ਲੈ ਕੇ ਜਾਈਏ ਜੀ। ਤੇ ਚੌਥਾ ਜਿਹੜਾ ਵੀਰ ਦਾ ਸਵਾਲ ਹੈ, ਉਹ ਵੀਰ ਦਾ ਸਵਾਲ ਇਹ ਹੈ ਕਿ ਵੀਰ ਜੀ ਕਿ ਕੰਘੇ ਨੂੰ ਆਪਾਂ ਡੋਰੀ ਪਾ ਸਕਦੇ ਹੋ? ਮੈਂ ਬੇਨਤੀ ਕੀਤੀ ਸੀ ਵੀ ਮੈਂ ਬੇਨਤੀ ਕਰ ਰਿਹਾ ਸਾਂ ਵੀ ਕੰਘੇ ਵੀ ਆਪਾਂ ਆਪਣੇ ਕੇਸਾਂ ਦੇ ਵਿੱਚ ਲਾਉਂਦੇ ਆ, ਤੇ ਕਈ ਵਾਰੀ ਇੱਦਾਂ ਹੁੰਦਾ ਵੀ ਸਾਡੇ ਜਿਹੜੇ ਕੇਸ ਨੇ ਨਾ, ਕੇਸ ਛੋਟੇ ਹੁੰਦੇ ਨੇ ਵੀ ਜ਼ਿਆਦਾ ਲੰਬਾਈ ਦੇ ਵਿੱਚ ਨਹੀਂ ਹੁੰਦੇ, ਤੇ ਜਿਸ ਵਕਤ ਆਪਾਂ ਜੂੜਾ ਕਰਦੇ ਆ ਨਾ, ਤੇ ਜੂੜਾ ਕਰਨ ਵੇਲੇ ਜਦੋਂ ਆਪਾਂ ਕੰਘਾ ਲਾਉਂਦੇ ਆ ਤੇ ਕੰਘਾ ਚੰਗੀ ਤਰ੍ਹਾਂ ਲੱਗ ਨਹੀਂ ਪਾਉਂਦਾ।
ਤੇ ਉਸ ਵਕਤ ਜੇਕਰ ਅਸੀਂ ਆਪਣੇ ਕੰਘੇ ਨੂੰ ਡੋਰੀ ਦੇ ਨਾਲ ਵਲੇਟਿਆ ਵੀ ਹੋਇਆ ਜੂੜੇ ਦੇ ਨਾਲ, ਤਾਂ ਕੋਈ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਭਰਮ ਨਹੀਂ ਹੈ, ਤੁਸੀਂ ਬੰਨ੍ਹ ਸਕਦੇ ਹੋ। ਜੇਕਰ ਤੁਹਾਡੇ ਕੇਸ ਲੰਮੇ ਆ ਤਾਂ ਕੇਸ ਲੰਮੇ ਹੈ ਤਾਂ ਵੈਸੇ ਹੀ ਤੁਸੀਂ ਕੰਘਾ ਲਗਾ ਸਕਦੇ ਹੋ। ਜੇਕਰ ਕੇਸ ਲੰਮੇ ਨਹੀਂ ਤਾਂ ਕੋਸ਼ਿਸ਼ ਇਹ ਕੀਤੀ ਜਾਵੇ ਵੀ ਆਪਾਂ ਡੋਰੀ ਪਾ ਕੇ ਵੀ ਜਿਹੜੇ ਕੰਘਾ ਹੈ, ਕੰਘੇ ਨੂੰ ਆਪਾਂ ਆਪਣੇ ਜੂੜੇ ਦੇ ਵਿੱਚ ਆਪਣੇ ਸਿਰ ਤੇ ਜਿਹੜਾ ਹੈ ਲਗਾ ਸਕਦੇ ਹਾਂ। ਇਹ ਕੁਝ ਵੀਰਾਂ ਦੇ ਵੱਲੋਂ ਜਿਹੜੇ ਸਵਾਲ ਪੁੱਛੇ ਗਏ ਸਨ, ਜਿਨ੍ਹਾਂ ਨੂੰ ਆਪਾਂ ਮਰਿਆਦਾ ਦੇ ਵਿੱਚ ਰਹਿ ਕੇ, ਗੁਰਬਾਣੀ ਦੇ ਵਿੱਚ ਰਹਿ ਕੇ, ਗੁਰਬਾਣੀ ਦੇ ਸਿਧਾਂਤਾਂ ਦੇ ਅਨੁਸਾਰ ਜਿਹੜੇ ਜਵਾਬ ਨੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਫਿਰ ਬੇਨਤੀ ਕਰਾਂਗਾ, ਸਵਾਲ ਤੁਹਾਡੇ ਨੇ ਤੇ ਜਵਾਬ ਅਸੀਂ ਗੁਰਬਾਣੀ ਦੇ ਅਨੁਸਾਰ ਦੇਣ ਦਾ ਯਤਨ ਕਰਦੇ ਹਾਂ। ਕੇਵਲ ਸਵਾਲ ਤੁਹਾਡੇ ਨਹੀਂ, ਹੋਰ ਵੀ ਕਈਆਂ ਦੇ ਮਨਾਂ ਦੇ ਸ਼ੰਕੇ ਹੋ ਸਕਦੇ ਨੇ। ਬਸ ਫਰਕ ਇੰਨਾ ਵੀ ਤੁਸੀਂ ਪੁੱਛਣ ਦੀ ਕੋਸ਼ਿਸ਼ ਕਰ ਸਕਦੇ ਹੋ, ਜੁਰਤ ਕਰੋਗੇ ਤੇ ਉਹ ਪੁੱਛਣ ਦੀ ਜੁਰਤ ਨਹੀਂ ਕਰਦੇ। ਇਸੇ ਕਰਕੇ ਜੇ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਦੇ ਵਿੱਚ ਆਪਣੇ ਜਿਹੜੇ ਸਵਾਲ ਨੇ ਸਵਾਲ ਪੁੱਛੋ ਤੇ ਨਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜੇਕਰ ਆਪ ਸੁਝਾਅ ਦੇਣਾ ਚਾਹੁੰਦੇ ਹੋ, ਉਹਦੇ ਵਿੱਚ ਆਪਣਾ ਜਿਹੜਾ ਸੁਝਾਅ ਹੈ, ਸੁਝਾਅ ਜਿਹੜਾ ਜ਼ਰੂਰ ਦੇਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਹੈ ਤੁਹਾਡੇ ਸਾਰੀ ਸੰਗਤਾਂ ਦੇ ਸਹਿਯੋਗ ਦੇ ਸਦਕਾ ਹੀ ਚੱਲਣਾ ਹੈ। ਤੁਸੀਂ ਰੋਜ਼ਾਨਾ ਨਵੇਂ ਤੋਂ ਨਵੇਂ ਸਵਾਲ ਪੁੱਛੋਗੇ, ਅਸੀਂ ਰੋਜ਼ਾਨਾ ਨਵੀਂ ਤੋਂ ਨਵੀਂ ਜਿਹੜੀ ਵੀਡੀਓ ਹੈ ਵੀਡੀਓ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ, ਉਹਨਾਂ ਸਵਾਲਾਂ ਦੇ ਜਵਾਬ।